ਬਾਈ ਦਾ ਜੌਂਗਾ ਖੜਾ ਹੋਇਆ, ਬੱਬੂ ਮਾਨ ਦਾ ਜੌਂਗਾ। ਅੱਜ ਆਏ ਹੋਏ ਆ ਜੀ ਬੱਬੂ ਮਾਨ ਦੇ ਪਿੰਡ ਖੰਟ ਦੇ ਵਿੱਚ ਤੇ ਉਹਨਾਂ ਦਾ ਤੁਹਾਨੂੰ ਇਸ਼ਕਪੁਰਾ ਦਿਖਾਵਾਂਗੇ। ਇੱਥੇ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਜੀ, ਉਹਨਾਂ ਦੀ ਨਵੀਂ ਫਿਲਮ ਆ ਰਹੀ ਹੈ ਜਿਹੜੀ, ਤੇ ਉਹਨਾਂ ਨਾਲ ਮਿਲਾਵਾਂਗੇ ਵੀ ਤੁਹਾਨੂੰ। ਤੇ ਆਜੋ ਤੁਹਾਨੂੰ ਇਸ਼ਕਪੁਰਾ ਦਿਖਾਉਣੇ ਆ ਉਹਨਾਂ ਦਾ, ਜਿਹੜਾ ਉਹਨਾਂ ਨੇ ਵਸਾਇਆ ਸੀ। ਇੱਕ ਫਿਲਮ ਦੇ ਵਿੱਚ ਵੀ ਇਹ ਸ਼ੂਟ ਹੈਗਾ, ਇਸ ਜਗ੍ਹਾ ਤੇ ਕੀਤਾ ਸੀਗਾ। ਤੇ ਤੁਹਾਨੂੰ ਪੂਰਾ ਵਧੀਆ ਤੁਸੀਂ ਦੇਖ ਸਕਦੇ ਹੋ ਕਿੰਨੀ ਹਰਿਆਲੀ ਹੈ। ਬਾਈ ਦੇ ਟਰੈਕਟਰ ਦਿਖਾਵਾਂਗੇ ਤੁਹਾਨੂੰ ਇੱਥੇ ਤੇ ਬਾਈ ਦਾ ਆਫਿਸ ਦਿਖਾਵਾਂਗੇ। ਆਹ ਵਿੱਚ ਦੀ ਖਾਲਾ ਬਣਾਇਆ ਹੋਇਆ ਪੂਰਾ ਵਧੀਆ ਸਿਸਟਮ, ਜਿਹਨੂੰ ਨਾਲਾ ਬਣਾ ਦਿੰਦੇ ਆ ਆਪਾਂ, ਕਹਿ ਦਿੰਦੇ ਆ ਪਾਣੀ ਪੂਣੀ ਛੱਡਿਆ, ਪੁਲ ਬਣਿਆ ਛੋਟੇ ਛੋਟੇ ਬਹੁਤ ਸੋਹਣੇ। ਤੇ ਇੱਥੇ ਪੂਰੀ ਜਮਾਂ ਰੰਗ ਰੋਗਨ ਦਾ ਕੰਮ ਹੋ ਰਿਹਾ ਬਾਈ ਜੀ, ਪੂਰਾ ਸੋਹਣਾ ਕੰਮ ਕਰਾ ਰਿਹਾ, ਕਿਉਂਕਿ ਪਹਿਲਾਂ ਥੋੜ੍ਹੀ ਜਿਹੀ ਹਾਲਤ ਇਹਦੀ ਖਰਾਬ ਹੋ ਚੁੱਕੀ ਸੀਗੀ। ਆਪਾਂ ਕਾਫੀ ਵੀਡੀਓਜ਼ ਦੇਖੀਆਂ ਲੋਕਾਂ ਦੀਆਂ ਤੇ ਹਰੇਕ ਵੈਰਾਈਟੀ ਦਾ ਇੱਥੇ ਦਰਖਤ ਲਾਇਆ। ਪੁਰਾਣੇ ਵਿਰਸੇ ਨੂੰ ਵੀ ਯਾਦ ਤਾਜ਼ਾ ਕੀਤਾ ਗਿਆ ਬਾਈ ਜੀ। ਆਹ ਦੇਖੋ ਖੂਹ ਖਾਹ ਬਣਾਇਆ ਹੋਇਆ, ਜਿਹੜਾ ਪੁਰਾਣੇ ਸਮੇਂ ਦੇ ਵਿੱਚ ਆਪਣੇ ਬਜ਼ੁਰਗ ਮੰਨ ਲਓ ਲਾਉਂਦੇ ਹੁੰਦੇ ਸੀ, ਉਸ ਤਰ੍ਹਾਂ ਦਾ ਖੂਹ ਆ। ਜਿਹੜਾ ਤੁਹਾਨੂੰ ਦੱਸਿਆ ਛੋਟੀ ਜਿਹੀ ਨਹਿਰ ਜਿਹੀ ਬਣਾਈ ਹੈਗੀ, ਮਤਲਬ ਸੂਆ ਜਿਹਾ ਵਿੱਚ ਦੀ ਹੈ ਨਾ ਪਾਣੀ ਵਾਲਾ, ਤੇ ਝਰਨਾ ਜਿਹਾ ਬਣਾਇਆ ਹੈਗਾ। ਬਾਕੀ ਰਿਹਾਇਸ਼ ਕਾਫੀ ਹੈ, ਕਮ ਸੇ ਕਮ ਮੇਰੇ ਹਿਸਾਬ ਨਾਲ ਇਹ ਕਿੱਲੇ ਦੇ ਵਿੱਚ ਜਿਹੜੀ ਇਹ ਜਗ੍ਹਾ ਬਾਈ ਜੀ ਹੈਗੀ ਆ, ਆਹ ਰਿਹਾਇਸ਼ ਵਾਸਤੇ ਜਗ੍ਹਾ ਬਣਾਈ ਸੀ ਉਦੋਂ। ਤੇ ਇਹਦਾ ਹੁਣ ਰੰਗ ਰੋਗਨ ਪੂਰਾ ਚੱਲੀ ਜਾਂਦਾ ਜੋਰਾਂ ਸ਼ੋਰਾਂ ਤੇ ਬਾਈ ਜੀ। ਇਹਦੇ ਵਿੱਚ ਮੰਨ ਲਓ ਫਰਨੀਚਰ ਦਾ ਕੰਮ ਵੀ ਹੋਈ ਜਾਂਦਾ, ਸਭ ਕੁਝ ਹੋਈ ਜਾਂਦਾ ਗਾ। ਤੁਸੀਂ ਦੇਖ ਸਕਦੇ ਹੋ ਪੂਰੇ ਜੋਰਾਂ ਸ਼ੋਰਾਂ ਦਾ ਜਿਹੜਾ ਕੰਮ ਆ ਉਹ ਚੱਲ ਰਿਹਾ ਹੈਗਾ। ਤੇ ਉਦੋਂ ਬਾਅਦ ਤੁਹਾਨੂੰ ਬਾਈ ਦੇ ਟਰੈਕਟਰ ਵੀ ਦਿਖਾਉਣੇ ਆ ਆਪਾਂ, ਆਜੋ। ਤੁਸੀਂ ਆਹ ਦੇਖੋ ਵੀ ਜਿਹੜੇ ਪਹਾੜੀ ਦਰਖਤ ਹੁੰਦੇ ਸਾਰੇ ਇੱਥੇ ਲੱਗੇ ਹੋਏ ਆ, ਪੂਰੀ ਹਰਿਆਲੀ ਹੈ ਇੱਥੇ, ਪੂਰੀ ਰੌਣਕ ਹੈ। ਜਿਹੜੇ ਆਪਣੇ ਪੰਛੀ ਆ ਉਹਨਾਂ ਵਾਸਤੇ ਆਲ੍ਹਣੇ ਲੱਗੇ ਹੋਏ ਹੈਗੇ। ਤੇ ਇਸ਼ਕਪੁਰੇ ਤੋਂ ਥੋੜ੍ਹੀ ਜਿਹੀ ਵਾਟ ਹੀ ਜਿਹੜਾ ਆਪਣੇ ਜਿਹੜੀ ਸ਼ੂਟਿੰਗ ਚੱਲੀ ਜਾਂਦੀ ਹੈ ਫਿਲਮ ਦੀ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਨਾਲ ਸਾਡੀ ਵੀਡੀਓ ਤੇ ਜੁੜੇ ਰਹੋ ਬਾਈ ਜੀ। ਆਹ ਦੇਖੋ ਕਿੱਡਾ ਸੋਹਣਾ ਦਰਖਤ ਆ ਜਿਹੜਾ ਚੀਲ ਦਾ ਕਹਿੰਦੇ ਆ, ਕਿੱਡਾ ਵੱਡਾ ਹਨਾ, ਤੁਸੀਂ ਦੇਖਿਆ ਹੀ ਸਾਹਮਣੇ। ਉਹ ਬਾਈ ਜੀ ਜਿਹੜਾ ਆਪਣੇ ਹਿਮਾਚਲ ਪ੍ਰਦੇਸ਼ ਦੇ ਵਿੱਚ ਹੁੰਦੇ ਆ, ਉਹ ਇੱਥੇ ਦਰਖਤ ਲੱਗੇ ਹੋਏ ਆ। ਆਜੋ ਇੱਧਰ ਵੀ ਦਿਖਾਉਣੇ ਆ ਤੁਹਾਨੂੰ। ਤੇ ਇਸ ਪਾਸੇ ਵਾਲੇ ਟਰੈਕਟਰ ਖੜੇ ਹੋਏ ਬਾਈ ਦਾ, ਇੱਕ ਪਿੱਕਾ ਖੜਾ ਹੋਇਆ ਜਿਹਨੂੰ ਕਹਿੰਦੇ ਆ ਵੀ ਆਪਣਾ ਆਹ ਜੌਂਗਾ ਕਹਿੰਦੇ ਆ, ਜੌਂਗਾ ਵੀ ਇੱਥੇ ਖੜਿਆ ਹੋਇਆ ਬਾਈ ਦਾ। ਆਜੋ ਦਿਖਾਉਣੇ ਆ ਤੁਹਾਨੂੰ ਟਰੈਕਟਰ। ਆਹ ਖੜੇ ਬਾਈ ਦੇ ਟਰੈਕਟਰ, ਇੱਥੇ ਝੰਡਾ ਝੁੰਡਾ ਲਾਉਣ ਵਾਸਤੇ ਵੀ ਆਹ ਤੁਸੀਂ ਵੇਖਿਆ ਪੈਪ ਲੱਗੀ ਹੋਈ ਆ, ਮਸ਼ੀਨ ਆ, ਪੁਰਾਣੇ ਸੰਦ ਸਦੇੜੇ ਜਿਹੜੇ ਹਨਾ ਪੁਰਾਣੇ ਸਮਿਆਂ ਦੇ ਵਿੱਚ ਯੂਜ਼ ਕਰਦੇ ਸੀਗੇ, ਉਹ ਵੀ ਖੜੇ ਹੋਏ ਆ। ਬਾਈ ਕੋਲ ਜਿਹੜੇ ਤਿੰਨ ਟਰੈਕਟਰ ਹੈਗੇ ਆ, ਸੋਨਾਲੀਕਾ ਤੁਸੀਂ ਦੇਖ ਸਕਦੇ ਹੋ ਜਿਹੜਾ ਨਵਾਂ ਸੋਲਿਸ ਦੇ ਵਿੱਚ ਆਇਆ ਆ, ਇੱਕ ਬੇਲਾਰੂਸ ਆ ਤੇ ਇੱਕ ਆ ਸਟੈਂਡਰਡ 460 ਹੈਗਾ। ਤੇ ਆਹ ਵੇਖ ਸਕਦੇ ਹੋ ਤੁਸੀਂ ਬਹੁਤ ਸੋਹਣੀ ਹਾਲਤ ਦੇ ਵਿੱਚ ਆ। ਆਹ ਪੁਰਾਣਾ ਬੇਲਾਰੂਸ ਵਧੀਆ ਰੰਗ ਰੁੰਗ ਕਰਾ ਕੇ ਮੋਡੀਫਿਕੇਸ਼ਨ ਲਗਾ ਕੇ ਠੱਲਿਆ ਹੋਇਆ ਇੱਥੇ ਹਨਾ। ਤੇ ਆਹ ਨਵੀਂ ਟੈਕਨੋਲੋਜੀ ਦਾ ਸੋਨਾਲੀਕਾ ਟਰੈਕਟਰ ਆ। ਇੱਕ ਆਹ ਗੱਡੀ ਖੜੀ ਹੈ ਜਿਹੜੀ ਪੁਰਾਣੇ ਮੰਤਰੀਆਂ ਕੋਲੇ ਹੁੰਦੀ ਸੀਗੀ ਹਨਾ, ਉਹ ਵੀ ਇੱਥੇ ਖੜੀ ਹੈ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਤੇ ਇੱਧਰ ਬੈਠਣ ਨੂੰ ਤੇ ਸਾਰਾ ਕੁਝ ਬਣਾਇਆ ਹੋਇਆ ਪੂਰਾ। ਇੱਕ ਮੰਨ ਲਓ ਵੀ ਇੱਥੇ ਕਮ ਸੇ ਕਮ 100-200 ਬੰਦਾ ਰਹਿ ਸਕਦਾ, ਇੰਨੀ ਵਧੀਆ ਰਿਹਾਇਸ਼ ਬਣੀ ਹੋਈ ਆ। ਤੇ ਆਹ ਸੰਦ ਸਦੇੜੇ ਪਏ ਆ, ਹਲ ਸੁਹਾਗੇ, ਤੇ ਆਹ ਖੜਾ ਜੀ ਜੌਂਗਾ, ਬਾਈ ਦਾ ਜੌਂਗਾ ਖੜਾ ਹੋਇਆ, ਬੱਬੂ ਮਾਨ ਦਾ ਜੌਂਗਾ ਇਹ ਆ। ਤੇ ਟਾਇਰ ਦੇਖੋ ਤੁਸੀਂ, ਕਾਫੀ ਇਹਦੀ ਹਾਈਟ ਆ, ਕਮ ਸੇ ਕਮ ਦਾ ਟਰਾਲੀਆਂ ਵਾਲੇ ਟਾਇਰ ਹੀ ਬਾਈ ਜੀ ਆਹ ਪਾਏ ਹੋਏ ਆ, ਟਰਾਲੀਆਂ ਦੇ ਟਾਇਰ ਹੁੰਦੇ ਆ ਜਿਹੜੇ, ਉਹ ਟਾਇਰ ਇਹਦੇ ਪਾਏ ਹੋਏ ਆ, ਤੁਸੀਂ ਦੇਖ ਲਓ।
ਇਹ ਆਪਣੇ ਟਰਾਲੀਆਂ ਦੇ ਟਾਇਰ ਹੁੰਦੇ ਆ, ਆਪਣੇ ਖੇਤੀਬਾੜੀ ਦੇ ਵਿੱਚ ਆਪਾਂ ਵਰਤਦੇ ਆ ਬਾਈ ਜੀ। ਤੇ ਰੰਗ ਰੁੰਗ ਪੂਰਾ ਵਧੀਆ ਕੀਤਾ ਹੋਇਆ ਹੈਗਾ ਇਹਦੇ ਉੱਪਰ ਤੇ ਪੂਰੀ ਕੱਢੀ ਹੋਈ ਹੈ ਟੌਰ ਇਹਦੀ ਜਮਾਂ। ਹਾਂ, ਕੱਦ ਦੇਖ ਲਓ ਇਹਦਾ, ਲੱਕ ਤੇ ਕਰਾ ਟਾਇਰਾਂ ਦਾ। ਤੇ ਜਿਹੜੇ ਆਪਣੇ ਉੱਤੇ ਲਿਖਾਇਆ ਫਾਰਮਿੰਗ ਸਪੋਰਟ, ਫਾਰਮਿੰਗ ਸਪੋਰਟ ਉੱਤੇ ਲਿਖਾਇਆ, ਕਿਸਾਨ ਜਿੰਦਾਬਾਦ ਵੀ ਲਿਖਾਇਆ ਹੋਇਆ ਬਾਈ ਜੀ। ਤੇ ਆਹ ਜਿਹੜੀ ਘੋੜਿਆਂ ਵਾਲੀ, ਜਿਹੜੀ ਘੋੜੇ ਲੈ ਕੇ ਜਾਂਦੇ ਹੁੰਦੇ ਆ ਮੰਨ ਲਓ ਮੇਲਿਆਂ ਮੂਲਿਆਂ ਤੇ ਜਾਂ ਹੋਰ ਕਿਤੇ, ਇੱਕ ਜਗ੍ਹਾ ਦੂਜੀ ਉਹ ਜਗ੍ਹਾ ਹੈ। ਤੇ ਹੁਣ ਆਹ ਆਫਿਸ ਦਿਖਾਉਣੇ ਆ ਤੁਹਾਨੂੰ ਬੱਬੂ ਮਾਨ ਜੀ ਦਾ, ਜਿਹੜਾ ਇੱਥੇ ਤੁਸੀਂ ਦੇਖ ਲਓ ਪੁਰਾਣੀਆਂ ਫਿਲਮਾਂ ਜਿੰਨੀਆਂ ਵੀ, ਹਵਾਏਂ ਫਿਲਮ ਹੋ ਗਈਆਂ ਜਾਂ ਹੋਰ ਜਿਹੜੀ ਸਾਰੀਆਂ ਦੇ ਪੋਸਟਰ ਲੱਗੇ ਹੋਏ ਆ ਜੀ। ਤੇ ਇੱਥੇ ਤੁਸੀਂ ਪੁਰਾਣੀਆਂ ਐਕਟਰਸ ਦੇ ਵੀ ਫੋਟੋਜ਼ ਲੱਗੀਆਂ ਹੋਈਆਂ, ਪੁਰਾਣੀਆਂ ਫੋਟੋਆਂ ਬੱਬੂ ਮਾਨ ਦੀਆਂ ਲੱਗੀਆਂ ਹੋਈਆਂ। ਇੱਧਰ ਬੈੱਡਰੂਮ ਆ ਗਿਆ ਬਾਈ ਦਾ, ਇੱਥੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਵੀ ਲੱਗੀ ਹੋਈ ਆ, ਹਨਾ। ਤੇ ਇੱਧਰ ਤੁਸੀਂ ਦੇਖ ਲਓ ਪੁਰਾਣੀਆਂ ਫੋਟੋਆਂ ਬੱਬੂ ਮਾਨ ਸਾਹਿਬ ਦੀਆਂ ਲੱਗੀਆਂ ਹੋਈਆਂ ਇੱਥੇ। ਤੇ ਇੱਧਰ ਉਹਨਾਂ ਦੇ ਸ਼ਾਇਦ ਮਾਤਾ ਪਿਤਾ ਨੇ ਉਹਨਾਂ ਦੇ ਇਹ, ਤੇ ਉਹਨਾਂ ਦੀ ਫੋਟੋ ਵੀ ਲੱਗੀ ਆ, ਆਹ ਬਾਜ ਫਿਲਮ ਦੀ ਜਿਹੜੀ ਫੋਟੋ ਉਹਨਾਂ ਦੀ। ਤੇ ਪੂਰਾ ਰੰਗ ਰੋਗਨ ਦਾ ਜਿਹੜਾ ਕੰਮ ਚੱਲ ਰਿਹਾ, ਪੂਰਾ ਸੋਹਣਾ ਬਣਾਇਆ ਹੋਇਆ ਸਿਸਟਮ ਇੱਥੇ। ਤੇ ਬਹੁਤ ਲੋਕ ਆਏ ਹੋਏ ਸੀਗੇ ਇੱਥੇ ਦੇਖਣ ਇਸ਼ਕਪੁਰਾ। ਤੇ ਇਹ ਤੋਂ ਬਾਅਦ ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਬਾਈ ਜੀ ਜਿੱਥੇ ਸ਼ੂਟਿੰਗ ਹੋਣੀ ਹੈਗੀ। ਆਪਾਂ ਨਾਲ ਜੁੜੇ ਰਹੋ ਆਪਣੀ ਵੀਡੀਓ ਤੇ, ਤੁਹਾਨੂੰ ਮਿਲਾਵਾਂਗੇ ਵੀ ਉਹਨਾਂ ਦੇ ਨਾਲ ਆਪਾਂ। ਤੇ ਆਜੋ ਚੱਲਦੇ ਆਂ ਬਾਹਰ, ਦਿਖਾਉਣੇ ਆ ਤੁਹਾਨੂੰ ਹੋਰ। ਆਹ ਦੇਖੋ ਤੁਸੀਂ ਬੂਟੇ, ਪੂਰਾ ਸੋਹਣਾ ਮਾਹੌਲ ਬਣਿਆ ਪਿਆ। ਹਰੇਕ ਕਿਸਮ ਦਾ ਇੱਥੇ ਤੁਹਾਨੂੰ ਜਿਹੜਾ ਬੂਟਾ, ਦਰਖਤ, ਰੁੱਖ ਮਿਲ ਜਾਣਾ ਇੱਥੇ। ਤੇ ਕਾਫੀ